ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਵਿਚਾਰ ਰਹੇ ਸੀ ਵਪਾਰੀ ਦੇ ਲਈ ਆਪਾਂ ਵਿਚਾਰਿਆ, ਉਸ ਤੋਂ ਬਾਅਦ ਆਪਾਂ ਖਿਡਾਰੀ ਦੇ ਲਈ ਵਿਚਾਰਿਆ, ਹੁਣ ਵਿਚਾਰੀਏ ਪ੍ਰਾਹੁਣਚਾਰੀ ਲਈ। ਮਾਲਕ ਨੇ ਮਨ ਨੂੰ ਦੇਹੀ ਵਿੱਚ ਰੋਜ਼ ਭੇਜਿਆ, ਰੋਜ਼ ਵਾਪਸ ਜਾਂਦਾ। ਇਸ ਦੇਹੀ ਦੇ ਵਿੱਚ ਮਨ ਆਉਂਦਾ ਖਿਡਾਰੀ ਬਣ ਕੇ, ਪ੍ਰਾਹੁਣਚਾਰੀ ਬਣ ਕੇ ਤੇ ਵਪਾਰੀ ਬਣ ਕੇ। ਆਪਾਂ ਵਪਾਰੀ ਤੇ ਖਿਡਾਰੀ ਦੀ ਗੱਲ ਵਿਚਾਰ ਲਈ, ਹੁਣ ਆ ਗਈ ਗੱਲ ਪ੍ਰਾਹੁਣਚਾਰੀ ਦੀ। ਪ੍ਰਾਹੁਣਚਾਰੀ ਦੀ ਕੀ ਨਿਸ਼ਾਨੀ ਹੈ? ਜਿਵੇਂ ਆਪਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹਾਂ, ਜੇ ਆਪਾਂ ਕਿਸੇ ਰਿਸ਼ਤੇਦਾਰੀ 'ਚ ਮਿਲਣ ਵਾਸਤੇ ਜਾਂਦੇ ਹਾਂ, ਕੋਈ ਸਦਾ ਵਾਸਤੇ ਤਾਂ ਰਹਿਣ ਲਈ ਨਹੀਂ ਜਾਂਦੇ। ਨਿਸ਼ਚਿਤ ਸਮੇਂ ਤੋਂ ਬਾਅਦ ਗਏ, ਪਰਿਵਾਰ ਦਾ ਹਾਲ ਚਾਲ ਪੁੱਛਿਆ ਤੇ ਆਪਣੇ ਘਰ ਨੂੰ ਵਾਪਸ ਆ ਗਏ। ਠੀਕ ਇਸੇ ਤਰ੍ਹਾਂ ਕੋਈ ਰਿਸ਼ਤੇਦਾਰ ਸਾਡੇ ਘਰ ਆਉਂਦਾ, ਕੋਈ ਸਦਾ ਵਾਸਤੇ ਤਾਂ ਰਹਿਣ ਲਈ ਨਹੀਂ ਆਉਂਦਾ। ਆਇਆ, ਪਰਿਵਾਰ ਦਾ ਹਾਲ ਚਾਲ ਪੁੱਛਿਆ ਤੇ ਨਿਸ਼ਚਿਤ ਸਮੇਂ ਤੋਂ ਬਾਅਦ ਉਹ ਆਪਣੇ ਘਰ ਚਲਾ ਗਿਆ। ਠੀਕ ਇਸੇ ਤਰ੍ਹਾਂ ਪਾਤਸ਼ਾਹ ਸਮਝਾ ਰਹੇ ਨੇ, ਕਹਿੰਦੇ ਡੱਡਾ ਡੇਰਾ ਇਹ ਨਹੀਂ, ਜਾਂ ਡੇਰਾ ਤੇ ਜਾਣ, ਉਹਾਂ ਡੇਰਾ ਕਿਆ ਸੰਜਮੋ, ਗੁਰ ਕੇ ਸ਼ਬਦ ਪਛਾਣ। ਇਹ ਰਹਿਣ ਸਵੇਰਾ ਨਹੀਂ ਹੈ। ਇਸ ਦੇਹੀ ਦੇ ਵਿੱਚ ਮਾਲਕ ਨੇ ਮਨ ਨੂੰ ਭੇਜਿਆ ਪ੍ਰਾਹੁਣਚਾਰੀ ਬਣਾ ਕੇ। ਹੁਣ ਇਹ ਮਨ ਜਿੱਥੇ ਦੇਹੀ ਵਿੱਚ ਆਇਆ, ਹੁਣ ਕੀ ਇਕੱਲਾ ਮਨ ਹੀ ਹੈ? ਨਹੀਂ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਉਹ ਸੱਚ ਪਰਮਾਤਮਾ ਆਪ ਇਸ ਦੇਹੀ ਦੇ ਅੰਦਰ ਹੈ। ਪਾਤਸ਼ਾਹ ਜੀ ਦਾ ਫੈਸਲਾ, ਕਹਿੰਦੇ ਸਭ ਘਟ ਮੇਰੇ ਹੂੰ ਸਭਨਾ ਅੰਦਰ, ਜਿਸੇ ਖੁਆਰੀ ਤਿਸ ਕੌਣ ਕਹੇ, ਜਿਸੇ ਦਿਖਾਲਾਂ ਵਾਟਰੀ ਤਿਸੇ ਭਲਾ ਵੇਖੋ। ਪਾਤਸ਼ਾਹ ਕਹਿੰਦੇ ਸਾਰੇ ਸਰੀਰ ਮੇਰੇ ਨੇ, ਸਾਰਿਆਂ ਦੇ ਅੰਦਰ ਮੈਂ ਆਪ ਬੈਠਾ। ਸਭ ਤੋਂ ਪਹਿਲਾਂ ਇਸ ਸਰੀਰ ਵਿੱਚ ਕੌਣ ਹੈ? ਪਰਮਾਤਮਾ ਆਪ ਇਸ ਦੇਹੀ ਦੇ ਅੰਦਰ ਹੈ। ਦੂਸਰਾ, ਪਰਮਾਤਮਾ ਦਾ ਨਾਮ ਇਸ ਦੇਹੀ ਅੰਦਰ ਹੈ, ਕਿਉਂਕਿ ਰੋਜ਼ ਜੋਦੜੀਆਂ ਬੇਨਤੀਆਂ ਕਰਦੇ ਹਾਂ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਪਰ ਇਹ ਨਾਮ ਬਾਹਰੋਂ ਤਾਂ ਮਿਲਣਾ ਨਹੀਂ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਂ ਇਸ ਕਾ ਵਿਸ਼ਰਾਮ। ਨਾਮ ਤੇ ਦੇਹੀ ਅੰਦਰ ਹੈ। ਇਹ ਨਾਮ ਮਿਲਣਾ ਕਿੱਥੋਂ ਆ? ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜਭਾਗੀਆ। ਸਤਿਗੁਰੂ ਨੇ ਨਾਮ ਦੀ ਦਾਤ ਦੇ ਕੇ ਨਵਾਜਣਾ ਹੁੰਦਾ ਹੈ, ਕਿਉਂਕਿ ਦਾਤੇ ਦਾਤ ਰੱਖੀ ਅਤੇ ਆਪਣੇ, ਜਿਸ ਭਾਵੈ ਤਿਸ ਦੇ। ਹੁਣ ਇੱਕ ਪ੍ਰਾਹੁਣਚਾਰੀ ਬਣ ਕੇ ਕੋਈ ਆਵੇ, ਜੇ ਉਹ ਪਰਿਵਾਰ ਦਾ ਹਾਲ ਚਾਲ ਹੀ ਨਾ ਪੁੱਛੇ ਤਾਂ ਉਹ ਕੀ ਲੈ ਕੇ ਜਾਏਗਾ? ਹੁਣ ਇਸੇ ਤਰ੍ਹਾਂ ਸਾਡੇ ਮਨ ਨੂੰ ਭੇਜਿਆ ਪ੍ਰਾਹੁਣਚਾਰੀ ਦੇ ਰੂਪ ਦੇ ਵਿੱਚ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਮਾਲਕ ਨੇ ਗਿਣਤ ਤਿੰਨ ਸਮਾਂ ਸਵਾਦ ਦੇ ਕੇ ਤਾਂ ਭੇਜਿਆ, ਰੋਜ਼ ਆਉਂਦਾ ਹੈ। ਦਿਵਸ ਰਾਤ ਦੁਰ ਦਾਈ ਦਾਇਆ ਖੇਲੇ ਸਗਲ ਜਗ, ਦਿਨ ਤੇ ਰਾਤ ਦਾ ਖੇਡ ਹੈ। ਰੋਜ਼ ਇਸ ਦੇਹੀ ਵਿੱਚ ਪਰਦੇਸ ਦੇ ਵਿੱਚ ਆਉਂਦਾ ਹੈ, ਰੋਜ਼ ਇਹਨੇ ਆਪਣੇ ਦੇਸ਼ ਵਿੱਚ ਜਾਣਾ ਹੁੰਦਾ ਹੈ। ਜਿਹਨੂੰ ਅਸੀਂ ਦਿਨ ਮੰਨਦੇ ਹਾਂ ਇਹ ਰਾਤ ਹੈ, ਔਰ ਜਿਹਨੂੰ ਅਸੀਂ ਰਾਤ ਮੰਨਦੇ ਹਾਂ ਉਹ ਦਿਨ ਹੈ। ਉੱਥੇ ਦੇਹੋ, ਇੱਥੇ ਸਭ ਰਾਤ।
ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਕਿ ਮਨ ਪ੍ਰਾਹੁਣਚਾਰੀ ਬਣ ਕੇ ਆਇਆ। ਪਹਿਲਾਂ ਤੇ ਪਰਮਾਤਮਾ ਆਪ ਇਸ ਦੇਹੀ ਅੰਦਰ ਹੈ, ਫਿਰ ਉਹਦਾ ਨਾਮ ਇਸ ਦੇਹੀ ਅੰਦਰ ਮੌਜੂਦ ਹੈ। ਨਉ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ। ਕਿਉਂਕਿ ਜਦੋਂ ਨਾਮ ਮਨ 'ਚ ਆ ਕੇ ਵਸਦਾ, ਨਿਸ਼ਾਨੀ ਪ੍ਰਗਟ ਹੁੰਦੀ ਹੈ। ਨਾਮ ਜਿਨ ਕੇ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਨਾਮ ਇਹਦੇ ਅੰਦਰ ਹੈ। ਉਸ ਤੋਂ ਬਾਅਦ ਆਤਮਾ ਦੇਹੀ ਦੇ ਅੰਦਰ ਮੌਜੂਦ ਹੈ। ਉਹ ਆਤਮਾ ਨੂੰ ਸ਼ਬਦ ਆਖਿਆ ਕਿ ਸ਼ਬਦ ਮੇਰੇ ਪ੍ਰਾਣ ਵਸਤੈ ਬਹੁਰ ਜਨਮ ਨਾ ਆਵਾ। ਸ਼ਬਦ ਵੀ ਆਖਿਆ, ਆਤਮਾ ਵੀ ਆਖਿਆ, ਆਤਮਾ ਦੇਹੀ ਅੰਦਰ ਮੌਜੂਦ ਹੈ। ਉਸ ਤੋਂ ਬਾਅਦ ਮਨ ਇਸ ਦੇਹੀ ਅੰਦਰ ਹੈ। ਮਨ ਨੂੰ ਇਸ ਦੇਹੀ ਦੇ ਅੰਦਰ ਮਾਲਕ ਨੇ ਗਿਣ ਕੇ ਦਿਨ ਸਮਾਂ ਸਵਾਦ ਦੇ ਕੇ ਭੇਜਿਆ, ਜਿਹਦੇ ਬਾਰੇ ਰੋਜ਼ ਸਮਝਾਉਂਦੇ ਨੇ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਮਨ ਖੇਡਣ ਵਾਸਤੇ ਆਉਂਦਾ ਇਸ ਸਰੀਰ ਵਿੱਚ, ਪ੍ਰਾਹੁਣਚਾਰੀ ਬਣ ਕੇ ਆਉਂਦਾ, ਵਪਾਰੀ ਬਣ ਕੇ ਆਉਂਦਾ, ਪਰ ਰਹਿੰਦਾ ਤੇ ਹੈ ਨਹੀਂ। ਰੋਜ਼ ਇਹ ਦੇਹੀ ਵਿੱਚ ਖਾਲੀ ਹੱਥ ਆਉਂਦਾ ਹੈ। ਜਦੋਂ ਦੇਹੀ ਵਿੱਚ ਮਨ ਪ੍ਰਵੇਸ਼ ਕਰਦਾ ਹੈ, ਉਦੋਂ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਪੰਚ ਪਹਿਰੂਆ ਦਰਪੇ ਰਹਤੇ, ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿਤੇਰਾ, ਉਤ ਲੈ ਪ੍ਰਗਾਸ ਉਜਾਰਾ। ਗਿਆਨ ਦਾ ਪ੍ਰਗਾਸ ਲੈ ਕੇ ਮਨ ਨੇ ਪ੍ਰਵੇਸ਼ ਹੋਣਾ ਹੁੰਦਾ ਹੀ ਦੇਹੀ 'ਚ, ਪਰ ਕਦੇ ਧਿਆਨ ਨਹੀਂ ਦਿੱਤਾ। ਰੋਜ਼ ਸਰੀਰ ਨੂੰ ਛੱਡ ਕੇ ਜਾਂਦੇ ਹਾਂ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪੁੰਨ। ਰੋਜ਼ ਸੱਦੇ ਪੈਂਦੇ ਨੇ, ਭਾਈ ਆ ਕੇ ਲੇਖਾ ਦੇ ਕੇ ਜਾਓ। ਰੋਜ਼ ਪੜ੍ਹਦੇ ਹਾਂ ਸਾਕਤ ਦਾ ਰਸ ਸਾਧ ਨਾ ਜਾਣਿਆ ਤਿਨ ਅੰਤਰ ਹਉਮੈ ਕੰਡਾ ਹੈ। ਜਿਉਂ ਜਿਉਂ ਚੱਲੇ ਚੁਭੇ ਦੁੱਖ ਪਾਵੇ, ਜਮ ਕਾਲ ਸਹਿ ਸਹਿ ਡੰਡਾ ਹੈ। ਜਿੱਥੇ ਮਰ ਕੇ ਜਾਣਾ, ਸੌਣ ਤੋਂ ਬਾਅਦ ਜਾਂਦੇ ਹਾਂ, ਜਾਂ ਸੁਪਨਾ ਆਉਂਦਾ, ਭੱਜਦੇ ਹਾਂ, ਭੱਜਿਆ ਨਹੀਂ ਜਾਂਦਾ। ਰੌਲਾ ਪਾਉਂਦੇ ਆ, ਮੁਖ ਚੋਂ ਆਵਾਜ਼ ਨਹੀਂ ਨਿਕਲਦੀ, ਕਿਉਂ? ਸਜ਼ਾ ਦੇ ਭਾਗੀ ਬਣ ਰਹੇ ਹੁੰਦੇ ਆ। ਦਿਵਸ ਰਾਤ ਦੁਰਦਾਈ ਦਾ ਖੇਲੇ ਸਾਰਾ ਸੰਸਾਰ ਦਿਨ ਤੇ ਰਾਤ ਦਾ ਖੇਡ ਖੇਡਦਾ। ਇਹ ਦਿਨ ਤੇ ਰਾਤ ਵਿੱਚ ਚੱਲਦਾ ਕੀ ਆ? ਕਰਮੀ ਆਪੋ ਆਪਣੀ, ਕਰਮ ਦਾ ਲੇਖਾ ਆਪੋ ਆਪਣਾ ਰੋਜ਼ ਹੁੰਦਾ, ਅੰਤ ਸਮੇਂ ਨਿਬੇੜਾ ਆਉਣਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕੋਈ ਘੰਟਾ ਪਹਿਲਾਂ ਸੌਂ ਜਾਏਗਾ, ਕੋਈ 2 ਘੰਟੇ ਲੇਟ ਸੌਂ ਜਾਏਗਾ, ਸੌਣਾ ਤੇ ਪੈਣਾ ਹੀ ਹੈ। ਨਹੀਂ ਸੌਵਾਂਗੇ ਇੱਕ ਦਿਨ, 2 ਦਿਨ, 4 ਦਿਨ, ਡਿਪਰੈਸ਼ਨ ਵਿੱਚ ਚਲੇ ਜਾਵਾਂਗੇ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਨੂੰ ਇਸ ਦੇਹੀ ਵਿੱਚ ਮਾਲਕ ਨੇ ਰਾਜਾ ਬਣਾ ਕੇ ਭੇਜਿਆ। ਕਾਇਆ ਨਗਰੀ ਇਹ ਮਨ ਰਾਜਾ। ਇਸ ਦੇਹੀ ਦੇ ਵਿੱਚ ਮਾਲਕ ਨੇ ਮਨ ਨੂੰ ਰਾਜਾ ਬਣਾ ਕੇ ਭੇਜਿਆ, ਪਰ ਉਹ ਗੱਲ ਵੱਖਰੀ ਹੈ। ਮਨ ਨੂੰ ਤੇ ਮਾਲਕ ਨੇ ਰਾਜਾ ਬਣਾ ਕੇ ਭੇਜਿਆ, ਪਰ ਮਨ ਦੀ ਹਾਲਤ ਕਿਹੋ ਜਿਹੀ ਹੋ ਗਈ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਕਿ ਮਨ ਦੀ ਇੰਨੀ ਕੁ ਦੁਰਦਸ਼ਾ ਹੋ ਗਈ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਟ ਰਾਜ ਵਿਸਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਰਾਜੇ ਜਨਕ ਨੇ ਸਿੰਘਾਸਨ ਤੇ ਬੈਠਿਆਂ ਸੁਪਨਾ ਦੇਖਿਆ, ਰਾਜ ਭਾਗ ਖੁੱਸ ਗਿਆ। ਆਪਣੇ ਰਾਜ ਭਾਗ ਦੇ ਵਿੱਚ ਮੰਗਤਾ ਬਣ ਕੇ ਤੁਰਿਆ, ਉਹਨੂੰ ਕੋਈ ਭਿੱਖਿਆ ਦੇਣ ਨੂੰ ਤਿਆਰ ਨਹੀਂ। ਅਸ਼ਟਾਵਕਰ ਨੇ ਉਹਨੂੰ ਗਿਆਨ ਦਿੱਤਾ ਕਿ ਰਾਜਨ, ਇਹ ਮਨ ਦੀ ਖੇਡ ਹੈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਰਾਜੇ ਨੇ ਤੇ ਸੁਪਨਾ ਦੇਖਿਆ, ਆਪਣੇ ਮਨ ਦੀ ਤੇ ਹਕੀਕਤ ਹੈ।
ਰਾਜ ਭਾਗ ਹੁੰਦੇ ਆ, ਅਸੀਂ ਭਿਖਾਰੀ ਦੀਆਂ ਤਰ੍ਹਾਂ ਤੁਰੇ ਫਿਰਦੇ ਹਾਂ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਨੂੰ ਇਸ ਦੇਹੀ ਵਿੱਚ ਭੇਜਿਆ। ਹੁਣ ਦੇਖੋ ਕੌਣ ਕੌਣ ਹੈ ਇਸ ਦੇਹੀ ਅੰਦਰ। ਪਰਮਾਤਮਾ ਆਪ ਹੈ, ਫਿਰ ਨਾਮ ਹੈ, ਫਿਰ ਆਤਮਾ ਹੋ ਗਈ, ਫਿਰ ਮਨ ਹੋ ਗਿਆ। ਮਨ ਦੇ ਨਾਲ ਚਿੱਤਰਗੁਪਤ, ਚਿੱਤਰ ਸਮੇਤ ਗੁਪਤ ਰਿਪੋਰਟ ਤਿਆਰ ਕਰਨੀ। ਜਿਵੇਂ ਆਪਣੇ ਉੱਤੇ CCTV camera ਲੱਗਿਆ ਨਾ, ਜੋ ਹਰਕਤ ਕਰਦੇ ਹਾਂ ਸਾਡੀ ਆਵਾਜ਼ ਵੀ ਰਿਕਾਰਡ ਹੋ ਰਹੀ ਹੋਵੇ ਤੇ ਸਾਡੀ ਹਰਕਤ ਵੀ ਰਿਕਾਰਡ ਹੋ ਰਹੀ ਹੋਵੇ, ਅਸੀਂ ਮੁੱਕਰ ਨਹੀਂ ਸਕਦੇ। ਇਸੇ ਤਰ੍ਹਾਂ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਚਿੱਤਰਗੁਪਤ, ਅੱਜ ਸਾਇੰਸ ਵੀ ਇਹ ਗੱਲ ਮੰਨਦੀ ਹੈ। ਮੰਨਦੀ ਕੀ ਆ? ਅੱਜ ਆਪਾਂ ਰਿਕਾਰਡਿੰਗ ਕਰ ਰਹੇ ਹਾਂ, ਇਹ ਕਈ ਦਿਨ ਤੱਕ ਲੋਕਾਂ ਨੇ, ਸੰਗਤ ਨੇ ਦੇਖਣੀ ਹੈ। ਇਹ ਚਿੱਤਰ ਸਮੇਤ ਰਿਪੋਰਟ ਜਿਹੜੀ ਤਿਆਰ ਹੋ ਰਹੀ ਹੈ, ਆਪਾਂ ਸੋਸ਼ਲ ਮੀਡੀਆ ਤੇ ਪਾ ਰਹੇ ਹਾਂ। ਇਹ ਤਸਵੀਰਾਂ ਵੀ ਫੜ ਲਈਆਂ ਤੇ ਆਵਾਜ਼ ਵੀ ਫੜ ਲਈ। ਆਪਾਂ ਰਹੀਏ ਨਾ ਰਹੀਏ, ਆਵਾਜ਼ ਰਹੇਗੀ। ਸਾਇੰਸ ਮੰਨਦੀ ਹੈ ਵੀ ਸਾਡੀਆਂ ਆਵਾਜ਼ਾਂ ਵੀ ਰਹਿ ਜਾਂਦੀਆਂ, ਸਾਡੇ ਆਕਾਰ ਵੀ ਰਹਿ ਜਾਂਦੇ। ਤ੍ਰੈ ਗੁਣਾਂ ਦੀ ਭਾਸ਼ਾ ਸਾਇੰਸ ਨੇ ਫੜ ਲਈ, ਪਰ ਚੌਥੇ ਪਦ ਦੀ ਭਾਸ਼ਾ ਸਾਇੰਸ ਦੀ ਖੇਡ ਨਹੀਂ ਹੈ। ਉਹ ਸਾਇੰਸ ਤੋਂ ਉੱਪਰ ਦੀ ਖੇਡ ਹੈ, ਕਿਉਂਕਿ ਸਾਇੰਸ ਵੀ ਤ੍ਰੈ ਗੁਣਾਂ 'ਚ ਕੰਮ ਕਰਦੀ ਹੈ। ਤ੍ਰੈ ਗੁਣਾਂ ਤੋਂ ਉੱਪਰ ਚੌਥੇ ਗੱਲ ਬਾਤ ਦੀ ਜਿਹੜੀ ਖੇਡ ਆ, ਉਹ ਉੱਥੇ ਸਾਇੰਸ ਦੀ ਗੱਲ ਵੀ ਨਹੀਂ ਚੱਲਦੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਚਿੱਤਰ ਗੁਪਤ, ਚਿੱਤਰ ਸਮੇਤ ਸਾਡੀ ਗੁਪਤ ਰਿਪੋਰਟ ਜਿਹੜੀ ਤਿਆਰ ਹੁੰਦੀ ਹੈ। ਫਿਰਤ ਫਿਰਤ ਬਹੁਤੇ ਯੁਗ ਹਾਰਿਓ ਮਾਨਵ ਦੇ ਲਈ, ਜੇ 84 ਲੱਖ ਜੋਨੀ ਭੋਗ ਕੇ ਮਨੁੱਖਾ ਦੂਜੇ ਹੀ ਤੱਕ ਆਏ ਆ। ਬਾਹਲੇ ਯੁੱਗ ਹਾਰ ਕੇ ਆਏ ਆ, ਜਿੰਨੇ ਯੁੱਗਾਂ ਤੋਂ ਹਾਰ ਕੇ ਆਏ, ਜੇ ਸਿਮਰਨ ਕਰਦੇ ਆ, ਤਿੰਨ ਅਵਸਥਾ 'ਚ ਸਾਡਾ ਮਨ ਪਾਰਦਰਸ਼ੀ ਹੁੰਦਾ। ਜੋ ਸਾਡਾ ਬੀਤ ਚੁੱਕਿਆ ਉਹਦੇ 'ਚ ਅਸੀਂ ਪਾਰਦਰਸ਼ੀ ਹੋ ਸਕਦੇ ਹਾਂ। ਪਿਛਲੇ ਜਨਮ ਆਪਾਂ ਦੇਖਿਆ ਵੀ ਰਿਸ਼ੀ 100-100 ਜਨਮ ਪਿਛਲਾ ਫੋਲ ਲੈਂਦੇ ਸੀ ਵੀ ਮੈਂ 100 ਜਨਮ 'ਚ ਮਾੜਾ ਕਰਮ ਨਹੀਂ ਕੀਤਾ। ਪਿਛਲੇ ਜਨਮ ਵੀ ਅਸੀਂ ਦੇਖ ਸਕਦੇ ਹਾਂ, ਪਿਛਲੇ ਜਨਮ 'ਚ ਮਨ ਪਾਰਦਰਸ਼ੀ ਹੋ ਸਕਦਾ ਹੈ। ਆ ਜਿਹੜਾ ਚੱਲ ਰਿਹਾ ਇਹਦੇ ਵਿੱਚ ਵੀ ਮਨ ਪਾਰਦਰਸ਼ੀ ਹੋ ਸਕਦਾ ਵੀ ਕੀ ਚੱਲ ਰਿਹਾ, ਕੀ ਹੋ ਰਿਹਾ, ਕੀ ਹੋਣ ਵਾਲਾ। ਆਉਣ ਵਾਲਾ ਸਮਾਂ ਵੀ ਅਸੀਂ ਦੇਖ ਸਕਦੇ ਹਾਂ, ਜਿਹੜਾ ਆਉਣ ਵਾਲੀ ਭਵਿੱਖਬਾਣੀ ਅੱਜ ਦੁਨੀਆ ਬਹੁਤ ਕਰਦੀ ਹੈ। ਸੋ ਆਉਣ ਵਾਲਾ ਸਮਾਂ ਵੀ ਤਿੰਨ ਅਵਸਥਾ ਦੇ ਵਿੱਚ ਮਨ ਪਾਰਦਰਸ਼ੀ ਹੁੰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਚਿੱਤਰ ਗੁਪਤ ਵੀ ਸਾਡੀ ਦੇਹੀ ਦੇ ਅੰਦਰ ਮਨ ਦੇ ਨਾਲ ਰਹਿੰਦਾ ਹੈ। ਚਿੱਤਰਗੁਪਤ ਤੋਂ ਅੱਗੇ ਧਰਮ ਰਾਏ ਹੈ। ਧਰਮ ਰਾਏ ਨੂੰ ਹੁਕਮ ਹੈ ਵੀ ਸੱਚਾ ਧਰਮ ਵਿਚਾਰ, ਦੂਜੇ ਭਾਈ ਦੁਸ਼ਟ ਆਤਮਾ ਤੇਰੀ ਸਰਕਾਰ। ਹੁਣ ਧਰਮ ਰਾਏ ਦੇ ਕੋਲ ਸਵਾਸਾਂ ਦਾ ਲੇਖਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਰਦਾਈ ਦਾ ਖੇਲੇ ਸਗਲ ਜਗ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਤੋਂ ਚੰਗੇ ਕਰਮ ਤੇ ਮਾੜੇ ਕਰਮ ਦਾ ਲੇਖਾ ਜੋਖਾ ਸਾਡਾ ਧਰਮ ਰਾਏ ਕੋਲ ਹੈ। ਇਹਦਾ ਮਤਲਬ ਧਰਮ ਰਾਏ ਵੀ ਸਾਡੀ ਦੇਹੀ ਅੰਦਰ ਮੌਜੂਦ ਹੈ, ਜਿਹੜਾ ਲੇਖਾ ਜੋਖਾ ਰੱਖ ਰਿਹਾ ਸਾਡਾ ਸਾਰਿਆਂ ਦਾ। ਧਰਮ ਰਾਏ ਤੋਂ ਬਾਅਦ ਚਿੱਤਰਗੁਪਤ, ਧਰਮ ਰਾਏ, ਜਮ। ਜਮ ਸਾਡੀ ਦੇਹੀ ਅੰਦਰ ਨੇ। ਪੰਜ ਚੋਰ ਆਪਾਂ ਵਿਚਾਰੇ ਆ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਹੰਕਾਰ ਅੰਮ੍ਰਿਤ ਲੋਟੇ ਮਨਮੁਖ ਨਹੀਂ ਬੁਝੇ ਕੋਈ ਨਾ ਸੁਣੇ ਪੁਕਾਰਾ। ਜਮਾਂ ਤੋਂ ਬਾਅਦ ਅੱਗੇ ਮਾਇਆ ਦਾ ਮੂਲ ਹੈ ਸਾਡਾ ਸਰੀਰ, ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਭਾਈ ਭਰਮ ਭੁਲਾਇਆ। ਤ੍ਰੈ ਗੁਣ ਸਾਡੇ ਅੰਦਰ ਨੇ, ਰਜਗੁਣ ਤਮਗੁਣ ਸਤਗੁਣ ਕਹੀਏ ਤੇਰੀ ਸਭ ਮਾਇਆ, ਇਹ ਮਾਇਆ ਮਾਲਕ ਦੀ, ਮਾਇਆ ਦਾ ਮੂਲ ਸਰੀਰ ਹੈ। ਤ੍ਰੈ ਗੁਣ ਸਾਡੇ ਅੰਦਰ ਨੇ, ਜਮ ਅੰਦਰ ਨੇ। ਸੋ ਇਹ ਸਾਰਾ ਪਰਿਵਾਰ ਮਨ ਦਾ ਇਹ ਦੇਹੀ ਦੇ ਅੰਦਰ ਵਸਦਾ ਹੈ।
ਹੁਣ ਮਨ ਆਇਆ ਇਸ ਦੇਹੀ ਦੇ ਵਿੱਚ ਪ੍ਰਾਹੁਣਚਾਰੀ ਬਣ ਕੇ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਸੇ ਰਿਸ਼ਤੇਦਾਰ ਦੇ ਆਪਾਂ ਜੇ ਦੋ ਚਾਰ ਵਾਰ ਜਾਈਏ ਨਾ, ਸਾਨੂੰ ਪਰਿਵਾਰ ਦੇ ਮੈਂਬਰਾਂ ਦੀ ਖਬਰ ਆਉਣ ਲੱਗ ਜਾਂਦੀ ਹੈ, ਕਿਹੜਾ ਪਰਿਵਾਰ ਤੋਂ ਮੈਂਬਰ ਠੀਕ ਹੈ, ਕਿਹੜਾ ਮਾੜਾ ਹੈ, ਕਿਹੜਾ ਤੰਦਰੁਸਤ ਹੈ। ਅੱਧੀ ਉਮਰ ਕਹਿ ਦੇਣਾ ਸੌਖਾ, ਅੱਧੀ ਉਮਰ ਬਿਨ ਨਾਂਗੈ। ਸਾਡਾ ਮਨ ਇਸ ਦੇਹੀ ਦੇ ਵਿੱਚ ਆਉਂਦਾ ਰਿਹਾ ਪ੍ਰਾਹੁਣਚਾਰੀ ਬਣ ਕੇ। ਕੀ ਸਾਨੂੰ ਪਤਾ ਹੈ ਸਾਡੇ ਅੰਦਰ ਧਰਮ ਰਾਏ ਕਿੱਥੇ ਹੈ, ਕਿਵੇਂ ਸਵਾਸਾਂ ਦਾ ਲੇਖਾ ਰੱਖਦਾ, ਕਿਵੇਂ ਸਾਰੀ ਅੰਦਰ ਦੀ ਖੇਡ ਚੱਲਦੀ ਹੈ? ਕਦੇ ਵਿਚਾਰਿਆ ਹੀ ਨਹੀਂ। ਪ੍ਰਾਹੁਣਚਾਰੀ ਬਣ ਕੇ ਆਇਆ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਨਾ ਤਾਂ ਮਨ ਸਵਾਸਾਂ ਤੋਂ ਬਗੈਰ ਇਸ ਮਾਤ ਲੋਕ ਤੇ ਕੁਝ ਲੈ ਕੇ ਆਇਆ ਔਰ ਨਾ ਹੀ ਇਸ ਮਾਤ ਲੋਕ ਦੇ ਮਨ ਦੀ ਖੁਰਾਕ ਹੈ। ਖੁਰਾਕ ਵੀ ਅਗੰਮ ਚੋਂ ਆਉਂਦੀ ਹੈ, ਖੁਰਾਕ ਅਗੰਮ ਚੋਂ ਆਉਂਦੀ ਹੈ, ਪਰ ਮਨ ਦੀ ਗੈਰ ਹਾਜ਼ਰੀ ਹੋਣ ਦਾ ਨੁਕਸਾਨ ਕੀ ਹੋਇਆ ਮਨ ਨੂੰ? ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਹੰਕਾਰਾ, ਅੰਮ੍ਰਿਤ ਲੂਟੇ। ਜੇ ਮਾਲਕ ਅੰਮ੍ਰਿਤ ਦੇ ਰਿਹਾ ਤਾਂ ਹੀ ਪੰਜ ਚੋਰ ਲੁੱਟ ਰਹੇ ਆ ਨਾ। ਇਹਦਾ ਮਤਲਬ ਮਾਲਕ ਅਗੰਮ ਦੇ ਵਿੱਚੋਂ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ ਦੇਹੀ ਵਿੱਚ ਭੇਜ ਰਿਹਾ, ਪਰ ਮਨ ਦੀ ਗੈਰ ਹਾਜ਼ਰੀ ਹੋਣ ਕਰਕੇ ਉਹ ਪੰਜ ਚੋਰ ਲੁੱਟ ਰਹੇ ਨੇ। ਜੇ ਪੰਜ ਚੋਰ ਲੁੱਟ ਰਹੇ ਨੇ, ਅਸੀਂ ਉਹ ਅੰਮ੍ਰਿਤ ਰਸ ਨੂੰ ਹਰ ਰਸ ਵੀ ਆਖਿਆ, ਜੇ ਉਹ ਅਸੀਂ ਉਹਨੂੰ ਚੱਖਿਆ ਹੀ ਨਹੀਂ। ਪਾਤਸ਼ਾਹ ਜੀ ਨੇ ਤਾਂ ਫੈਸਲਾ ਦੇ ਦਿੱਤਾ, ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਇਹ ਹਰ ਰਸ ਆਏਗਾ ਕਿੱਥੋਂ? ਅਨਹਦ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭਗਵਾਨਾਂ ਦੇ ਵਿੱਚੋਂ ਪ੍ਰਗਟ ਹੋਣਾ ਸੀ, ਕਿਉਂਕਿ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਓ ਭਾਈ, ਆਏਂ ਮਿਲ ਕੇ ਨਹੀਂ, ਆ ਅੰਦਰੋਂ ਸ਼ਬਦ ਸੁਰਤ ਦੀ ਖੇਡ ਨਾਲ ਮਿਲ ਕੇ ਉਹ ਅੰਮ੍ਰਿਤ ਅੰਦਰੋਂ ਚੱਲਣਾ, ਜਿਹਨੂੰ ਕਹਿੰਦੇ ਅੰਤਰ ਕੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੇ। ਜਿਹਦੇ ਬਾਰੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਅਦ੍ਰਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ, ਅਨਹਦ ਸ਼ਬਦ ਦਸਮ ਦਵਾਰ ਵੱਜਿਓ, ਤਹਾਂ ਅੰਮ੍ਰਿਤ ਨਾਮ ਚੁਆਇਆ ਥਾ। ਇੱਥੋਂ ਅੰਮ੍ਰਿਤ ਰਸ ਚੱਲਦਾ। ਇਹ ਕੋਈ ਗੱਲ ਗਿਆਨ ਦੀਆਂ ਗੱਲਾਂ ਨਹੀਂ, ਪ੍ਰੈਕਟੀਕਲ ਦੀ ਗੱਲ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਹੁਣ ਜੇ ਮੈਂ ਕਹਾਂ ਜੀ ਮੈਂ ਪਾਣੀ ਪੀ ਲਿਆ, ਤੇ ਜਦੋਂ ਮੈਂ ਪੀ ਲਿਆ, ਮੈਂ ਪਰ ਉਹਨੂੰ ਪ੍ਰਮਾਣ ਦੀ ਲੋੜ ਨਹੀਂ ਕਿਹੋ ਜਿਹਾ ਲੱਗਦਾ ਸੀ, ਮੈਨੂੰ ਆਪਣੇ ਆਪ ਨੂੰ ਪ੍ਰਮਾਣ ਦੀ ਲੋੜ ਨਹੀਂ। ਮੈਂ ਜੂਸ ਪੀ ਲਿਆ, ਮੈਂ ਚਾਹ ਪੀ ਲਈ, ਮੈਨੂੰ ਉਹਦੇ ਲਈ ਆਪਣੇ ਆਪ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ, ਮੈਨੂੰ ਪਤਾ ਵੀ ਉਹ ਕਿਹੋ ਜਿਹਾ, ਗੂੰਗੇ ਦੀ ਮਠਿਆਈ ਵਾਲੀ ਗੱਲ ਰਹਿ ਜਾਂਦੀ ਹੈ। ਸੋ ਇਸ ਕਰਕੇ ਮਨ ਆਇਆ ਇਹਦੇ ਵਿੱਚ ਪ੍ਰਾਹੁਣਚਾਰੀ ਬਣ ਕੇ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਚਾਹੇ ਪਰਿਵਾਰ ਦੀ ਖਬਰ ਲਏ ਜਾਂ ਨਾ ਲਏ, ਜਿਵੇਂ ਪ੍ਰਾਹੁਣੇ ਨੂੰ ਘਰ ਛੱਡ ਕੇ, ਰਿਸ਼ਤੇਦਾਰੀ ਛੱਡ ਕੇ ਆਪਣੇ ਘਰ ਵਾਪਸ ਜਾਣਾ ਹੁੰਦਾ ਹੈ, ਫਿਰ ਸਰਵਣ ਕਰ ਲਓ, ਖਿਡਾਰੀ ਗਰਾਊਂਡ ਖਾਲੀ ਕਰਕੇ ਵਾਪਸ ਘਰ ਆ ਜਾਂਦਾ, ਨਿਸ਼ਚਿਤ ਸਮੇਂ ਲਈ ਗਰਾਊਂਡ ਉਤਰਦਾ। ਕੋਈ ਖਿਡਾਰੀ ਗਰਾਊਂਡ ਵਿੱਚ ਰਹਿਣ ਲਈ ਨਹੀਂ ਉਤਰਦਾ, ਨਿਸ਼ਚਿਤ ਸਮੇਂ ਤੋਂ ਬਾਅਦ ਆਪਣੇ ਘਰ ਵਾਪਸ ਆ ਜਾਂਦਾ। ਇਸੇ ਤਰ੍ਹਾਂ ਵਪਾਰੀ ਬਾਜ਼ਾਰ ਵਿੱਚ ਜਾਂਦਾ, ਧੰਦੇ ਹੁੰਦਿਆਂ ਦਿਨ ਤੇ ਰਹਿੰਦਿਆਂ ਵਪਾਰ 'ਚ, ਬਾਜ਼ਾਰ 'ਚ ਘੁੰਮਦਾ, ਨਿਸ਼ਚਿਤ ਸਮੇਂ ਤੋਂ ਬਾਅਦ ਘਰ ਵਾਪਸ ਆ ਜਾਂਦਾ। ਇਸੇ ਤਰ੍ਹਾਂ ਪ੍ਰਾਹੁਣਚਾਰੀ ਨਿਸ਼ਚਿਤ ਸਮੇਂ ਲਈ ਆਉਂਦਾ, ਉਸ ਤੋਂ ਬਾਅਦ ਉਹ ਆਪਣੇ ਘਰ ਵਾਪਸ ਚਲੇ ਜਾਂਦਾ ਹੈ। ਠੀਕ ਇਸੇ ਤਰ੍ਹਾਂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਡੱਡਾ ਡੇਰਾ ਇਹ ਨਹੀਂ, ਜਾਂ ਡੇਰਾ ਤੇ ਜਾਣ ਉਹਾਂ ਡੇਰਾ ਕਿਆ ਸੰਜਮ, ਗੁਰ ਕੇ ਸ਼ਬਦ ਪਛਾਣ। ਗੁਰੂ ਦੇ ਸ਼ਬਦ ਦੁਆਰਾ ਆਪੇ ਦੀ ਪਹਿਚਾਣ ਕਰੋ। ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਗੁਰਸਿੱਖ ਦੀ ਨਿਸ਼ਾਨੀ ਹੈ, ਉਹ ਆਪਣੇ ਜੀਵਨ ਦੀ ਕਾਇਆ ਦੀ ਖੋਜ ਕਰਦਾ ਹੈ। ਜਿਹੜਾ ਆਪੇ ਦੀ ਖੋਜ ਨਹੀਂ ਕਰਦਾ, ਪਾਤਸ਼ਾਹ ਕਹਿੰਦੇ ਉਹਦਾ ਜੀਵਨ ਭਰਮ ਦੇ ਵਿੱਚ ਰਹਿ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਭਰਮ ਸ਼ੁਰੂ ਕਿੱਥੋਂ ਹੁੰਦਾ ਹੈ? ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਪਾਏ ਭਰਮ ਭੁਲਾਇਆ। ਇਹ ਸਾਨੂੰ ਲੱਗਦਾ ਮੇਰਾ ਸਰੀਰ ਹੈ, ਜੇ ਮੇਰਾ ਹੋਵੇ ਤੇ ਸੌਣ ਤੋਂ ਬਾਅਦ ਵੀ ਮੇਰੇ ਨਾਲ ਨਿਭੇ, ਇਹ ਤਾਂ ਬੈੱਡ 'ਤੇ ਪਿਆ ਰਹਿ ਜਾਂਦਾ ਹੈ। ਜਿਹੜਾ ਕਹਿੰਦਾ ਮੇਰਾ, ਉਹ ਤਾਂ ਇਹਨੂੰ ਛੱਡ ਕੇ ਚਲਾ ਗਿਆ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹਦੀ ਖੋਜ ਕਰਨੀ ਹੁੰਦੀ ਹੈ। ਜਦੋਂ ਅਸੀਂ ਇਸ ਤਰ੍ਹਾਂ ਵਿਅੱਖੜੀ ਬਾਣੀ 'ਚ ਸਿਮਰਨ ਕਰਦੇ ਹਾਂ, ਵਿਅੱਖੜੀ ਤੋਂ ਅਸੀਂ ਮੱਧਮਾ ਦੇ ਵਿੱਚ ਆਉਂਦੇ ਹਾਂ, ਮੱਧਮਾ ਤੋਂ ਬਸੰਤੀ 'ਚ ਸਵਾਸਾਂ 'ਚ ਆਉਂਦੇ ਹਾਂ, ਸਵਾਸਾਂ ਤੋਂ ਅੰਦਰੋਂ ਹਾਰਟ ਬੀਟ ਨਾਲ ਸਿਮਰਨ ਚੱਲਦੇ ਹਾਂ, ਅਨਹਦ ਝਣਕਾਰ 'ਚ ਧਿਆਨ ਰੱਖ ਕੇ ਸਿਮਰਨ ਕਰਦੇ ਹਾਂ। ਅਨਹਦ ਨੂੰ ਸੁਣਦਿਆਂ ਸੁਣਦਿਆਂ ਆਹ ਨੇਤਰਾਂ ਦੁਆਰਾ ਇੱਥੇ ਮਨ ਦੇ ਦਰਸ਼ਨ, ਮਨ ਜੋ ਸਰੂਪ ਹੈ ਉਹਦੇ ਦਰਸ਼ਨ ਕਰਦੇ ਹਾਂ। ਉਦੋਂ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਵਿਚਰਦੀਆਂ, ਮਨ ਦੋਨਾਂ ਪਾਸੇ ਜਾਗਤ ਅਵਸਥਾ 'ਚ ਆਉਂਦਾ ਹੈ। ਜੇ ਬਾਬਾ ਦੀਪ ਸਿੰਘ ਜੀ ਦਾ ਮਨ ਦਰ ਤੇ ਆ ਕੇ ਜਾਗਤ ਅਵਸਥਾ 'ਚ ਆਇਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸੀਸ ਤਲੀ ਦੇ ਉੱਤੇ ਰੱਖ ਕੇ ਚੱਲ ਕੇ ਦਿਖਾ ਦਿੱਤਾ ਹੈ। ਕਿਉਂਕਿ ਇੱਕ ਪਾਸੇ ਸ਼ਬਦ ਦੀ ਖੇਡ ਚੱਲਦੀ ਹੈ, ਇੱਕ ਪਾਸੇ ਪੌਣ ਦੀ। ਅਗਰ ਪੌਣ ਦੀ ਗੰਢ ਖੁੱਲ੍ਹ ਵੀ ਗਈ, ਜਿਹੜਾ ਸੁਖਮ ਰੋਜ਼ ਸਰੀਰ ਤੋਂ ਵੱਖ ਹੁੰਦਾ ਹੈ, ਉਹ ਸੁਖਮ ਨੂੰ ਅਸਤੂਲ ਦੇ ਵਿੱਚ ਲਿਆਂਦਾ ਹੈ। ਅਸਤੂਲ ਦੇ ਵਿੱਚ ਲਿਆ ਕੇ ਸੀਸ ਤਲੀ ਦੇ ਉੱਤੇ ਲਿਆ, ਲੈ ਕੇ ਫਿਰ ਮੈਦਾਨੇ ਜੰਗ ਦੇ ਵਿੱਚ ਚੱਲ ਪਏ। ਯੋਧਾ ਜਿਹੜਾ ਆਪਣੀ ਜਗ੍ਹਾ ਤੇ ਟਿਕ ਜਾਏ ਨਾ, ਉਹਨੂੰ ਆਪਾਂ ਯੋਧਾ ਕਹਿ ਦਿੰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਸੀਸ ਤਲੀ ਤੇ ਲੈ ਕੇ ਮੈਦਾਨੇ ਜੰਗ ਦੇ ਵਿੱਚ ਫੌਜ ਨਾਲ ਲੜਦਿਆਂ 8 ਕਿਲੋਮੀਟਰ ਧੱਕ ਕੇ ਫੌਜ ਨੂੰ ਪਿੱਛੇ ਲੈ ਜਾਣਾ, ਉਹਨੂੰ ਕਹਿੰਦੇ ਨੇ ਜਰਨੈਲ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਨਵਾਜਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ, ਐਡੇ ਐਡੇ ਇਤਿਹਾਸ ਗੁਰਸਿੱਖਾਂ ਨੇ ਰਚੇ। ਸੋ ਜਿਨ੍ਹਾਂ ਨੇ ਇਹ ਜੀਵਨ ਤੇ ਮੌਤ ਦੀ ਖੇਡ ਨੂੰ ਜਾਣਿਆ, ਜਿਨ੍ਹਾਂ ਨੇ ਆਉਣਾ ਜਾਣਾ ਬਣਾਇਆ, ਗੁਰਮੁਖ ਆਏ ਜਾਏ ਨਿਸੰਗ, ਜਿਨ੍ਹਾਂ ਨੇ ਖੇਡ ਜਾਣੀ, ਉਹਨਾਂ ਨੇ ਜੀਵਨ ਦਾ ਹਰ ਰੰਗ ਮਾਣਿਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਾਂ ਵੀ ਇਹ ਰੰਗ ਮਾਣ ਸਕੀਏ, ਇਹੀ ਬੇਨਤੀ ਹਨ ਪ੍ਰਵਾਨ ਕਰਨੀ ਹੈ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਬੇਨਤੀ ਦਾਸ ਜ਼ਰੂਰ ਕਹੇਗਾ, ਅਗਰ ਆਪ ਜੀ ਨੂੰ ਇਹ ਵਿਚਾਰਾਂ ਚੰਗੀਆਂ ਲੱਗਦੀਆਂ ਤੇ ਕੋਸ਼ਿਸ਼ ਕਰਨੀ ਕਿ ਇਹਨਾਂ ਨੂੰ ਆਪਾਂ ਅੱਗੇ ਸ਼ੇਅਰ ਕਰ ਦਈਏ, ਕੋਈ ਹੋਰ ਜੀਵਨ ਲਾਹਾ ਲੈ ਸਕਦਾ ਹੈ। ਔਰ ਤਾਂ ਕਿ ਸਤਿਗੁਰ ਕੀ ਸੇਵਾ ਸ਼ਬਦ ਵਿਚਾਰਾ, ਇਹ ਜੋ ਸਤਿਗੁਰੂ ਦੀ ਸੇਵਾ ਸ਼ਬਦ ਦੀ ਵਿਚਾਰ ਹੈ, ਜਿੱਥੋਂ ਤੱਕ ਪਹੁੰਚ ਸਕੇ ਓਨਾ ਲਾਹਾ ਤੇ SIKH Parchar Channel ਨੂੰ ਆਪ ਜੀ ਸਬਸਕ੍ਰਾਈਬ ਵੀ ਕਰ ਸਕਦੇ ਹੋ, ਤਾਂ ਕਿ ਕਈ ਵਾਰ ਸ਼ੇਅਰ ਕਰਨੀ ਭੁੱਲ ਜਾਈਦੀ ਆ, ਪਰ ਚੈਨਲ ਦੇ ਉੱਤੇ ਪਾ ਦਈਦੀ ਹੈ। ਸੋ ਇਸ ਕਰਕੇ ਆਪ ਜੀ ਤੱਕ ਉਹ ਨੋਟਿਸ ਪਹੁੰਚ ਜਾਏਗਾ ਤੇ ਆਪ ਜੀ ਉਹਦਾ ਆਨੰਦ ਮਾਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।